<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 1:33 ਤੇ ਮੰਡੀ 'ਚ ਪਹੁੰਚ ਗਏ ਅਸੀਂ। 4 ਵਜੇ ਦੀ 25 ਤਰੀਕ 4 ਵਜੇ ਦਾ ਟਾਈਮ ਥਾ ਤੇ 1:33 ਤੇ ਗੱਡੀ ਮੰਡੀ ਦੇ ਅੰਦਰ। ਤੇ ਆ ਇੱਧਰ ਟਮਾਟਰਾਂ ਵਾਲੀਆਂ ਖੜੀਆਂ, ਇਹਦੇ ਵਿੱਚ ਤੁਹਾਡੇ ਬਾਈ ਦੀ ਵੀ ਖੜੀ ਹੈ ਇੱਕ। ਪਰ ਆਪਣਾ ਖੁੱਲਾ ਟਾਈਮ ਦਾ ਕੋਈ ਐ ਨਹੀਂ ਸੀਗਾ ਵੀ ਮੰਡੀ ਦਾ ਉਹ ਨਹੀਂ ਹੈਗਾ, ਟਾਈਮ ਨਹੀਂ ਹੈਗਾ ਸੀਗਾ, ਖੁੱਲਾ ਟਾਈਮ ਹੋਣ ਕਰਕੇ ਆਪਾਂ ਆਰਾਮਦਾਰੀ ਨਾਲ ਹੀ ਆਏ ਆ। ਹੈਂ, ਠੀਕ ਹੈ। ये कौन सी गाड़ी है? ਠੀਕ ਆ ਪਾ, ਠੀਕ ਹੈ, ਠੀਕ ਹੈ। ਇੱਧਰ ਅੰਨਾ ਲੱਗਿਆ ਵਾ ਉਹ ਕਰਨ। ਤੇ ਬਾਈ ਸਾਰੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਰਚਿੰਗਾਂ ਚੱਲ ਰਹੀਆਂ, ਸਰਚਿੰਗਾਂ। ਇੱਧਰ ਗੁਰਿੰਦਰ ਬਾਈ ਚੱਲ ਰਿਹਾ। ਚਾਹ ਪੀ ਲਓ ਫਰੈਂਡਸ। ਨਾ ਬਾਈ, ਮੰਡੀ ਜਾ ਕੇ ਤਰਪਾਲਾਂ ਖੋਲਤੀਆਂ ਆਪਾਂ ਨੇ ਤੇ ਫੱਟੇ ਪਏ ਰਹਿਣ ਦਿੰਦੇ ਆ, ਫੱਟੇ ਖੋਲਾਂਗੇ ਸਵੇਰੇ, ਕਿਉਂਕਿ ਬਾਈ ਇਹ ਹੁਣ ਫੱਟੇ ਖੋਲ ਦਈਏ ਨਾ, ਪਿੱਛੇ ਨਾ ਮੋਢੇ ਪਰ ਰੱਖ ਕੇ ਕਿਸੇ ਨੇ ਥੈਲਾ ਹੋ ਜਾਣਾ, ਹੋ ਜਾਣਾ। ਖੁੱਲ ਜੂਗੀ। ਕਿਆ ਗੁੰਡਾ ਬਣੇਗਾ ਰੇ ਤੂੰ? ਹਟ, ਹਟ ਜਾ। ਲੈ ਵੀ ਅੰਦਰੋਂ ਗੱਡੀ ਹੋ ਗਈ ਖਾਲੀ। ਇਹਨਾਂ ਨੇ ਕਿਹਾ ਵੀ ਉਹ ਝੋਲਾ ਵਿੱਚੇ ਰਹਿਣ ਦਿਓ। ਹਾਂ, ਭਾੜਾ ਪੂੜਾ ਮਿਲ ਗਿਆ। ਹੈਂ, ਕਿਆ ਟਾਈਮ ਹੋਇਆ? ਮੈਂ ਕਿਹਾ 9-10 ਵਜੇ ਹੋਣੇ ਹਨਾ। ਲੈ ਤੂੰ ਆ ਜਾ ਵਿੱਚ। ਹੋਰ मैंने कहा भी वो पैसे वाला बीच में ही रहने देना, ਠੀਕ ਹੈ? ਇੱਧਰ ਕਰ ਲੈ ਇਹਨੂੰ। ਤੇ ਹੁਣ ਆਪਾਂ ਨੇ 500 ਰੁਪਇਆ ਦੇ ਕੇ ਨਿਕਲ ਜਾਣਾ ਇਹਨਾਂ ਨੂੰ। ਫੱਟੇ ਫੁੱਟੇ ਪਾਈਏ। ਉਹ ਕਾਰ ਵਾਲੇ ਦਾ ਨਾ ਆਹ ਬੰਪਰ ਰਗੜਿਆ ਗਿਆ ਆ ਇੰਨਾ ਕੁ, ਉਹਨੂੰ ਦੋਵੇਂ ਦਬਾਉਣ ਲੱਗੇ ਵੇ ਆ ਇਹਨੂੰ।
ਪੁਲਿਸ ਵਾਲਾ ਵੀ ਉਹਨਾਂ ਨੂੰ ਕਰ ਰਿਹਾ, ਰੋਂਗ ਸਾਈਡ ਗੱਡੀ ਫਸਾਈ ਉਹਨੇ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ। ਦੇਖੋ ਜੀ, ਗੰਗਾ ਨਦੀ ਦੇ ਕਰੋ ਦਰਸ਼ਨ। ਉਰੇ ਤਾਂ ਸਾਫ਼ ਹੈ ਥੋੜ੍ਹੀ ਬਹੁਤੀ। ਬਾਜੇ ਬਾਜੇ ਥਾਂ ਦਾ ਜਮਾਂ ਹੀ ਉਹ ਕਰਿਆ ਵਾ ਇਹਨਾਂ ਨੇ, ਨਾਸ ਮਾਰਿਆ ਵਾ। ਅੱਜ ਸਾਡਾ ਸ਼ੀਸ਼ਾ ਟੁੱਟ ਗਿਆ ਬਾਈ ਕੱਲ੍ਹ। ਆਹਾ ਪਿਕਅਪ ਵਾਲਾ, ਪਹਿਲਾਂ ਵੀ ਉੱਪਰ ਵਾਲਾ ਵੀ ਪਿਕਅਪ ਵਾਲੇ ਨੇ ਹੀ ਤੋੜਿਆ ਤਾ, ਥੱਲੇ ਵਾਲਾ ਵੀ ਪਿਕਅਪ ਵਾਲੇ ਨੇ ਹੀ ਤੋੜਿਆ। ਆਹ ਤੋੜਿਆ ਤਾ ਨਾ, ਆਹ ਉੱਥੇ ਗੁਜਰੀ ਘਾਟ 'ਚ ਤੋੜਿਆ ਤਾ ਉੱਪਰ ਵਾਲਾ।
ਸਾਡੀ ਤਾਂ ਕੋਈ ਗਲਤੀ ਨਹੀਂ, ਖੜ੍ਹੀ ਗੱਡੀ ਦਾ ਤੋੜ ਕੇ ਗਿਆ ਸਾਲਾ।
ਹਾਂ, ਖੜ੍ਹੀ ਗੱਡੀ ਦੇ ਬਾਈ ਤੋੜ ਗਿਆ। ਫਿਰ ਭੱਜਿਆ, ਫਿਰ ਭੱਜ ਗਿਆ, ਰੁਕਿਆ ਵੀ ਨਹੀਂ ਫਿਰ ਤਾਂ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਦਿਨ ਅੱਜ ਪਤਾ ਨਹੀਂ ਸਾਨੂੰ ਕਿੰਨਵਾਂ ਹੋ ਗਿਆ ਤੇ ਗੌਰਵ ਬਾਈ ਮਿਲਿਆ। ਗੌਰਵ ਬਾਈ ਚਲਾਉਂਦਾ ਐਂਬੂਲੈਂਸ ਆਪਣੀ। ਆਪਣੀ ਹੋਈ ਤੇਰੀ ਹੈ ਨਾ? ਆਪਣੀ ਐਂਬੂਲੈਂਸ ਆ ਬਾਈ, ਪੂਰਨੀਆ ਛੱਡ ਕੇ ਆਇਆ ਡੈੱਡ ਬੋਡੀ। ਤੇ ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਤੈਨੂੰ ਡਰ ਨਹੀਂ ਲੱਗਦਾ? ਕਹਿੰਦਾ ਡਰ, ਕਹਿੰਦਾ ਜਿਉਂਦੇ ਬੰਦਿਆਂ ਦੇ, ਮਰਿਆਂ ਦੇ ਕਾਹਦਾ ਡਰ ਹੈ ਨਾ, ਹੈ ਕਿ ਨਹੀਂ? ਤੇ ਹੁਣ ਸਾਰੇ ਕਹਿੰਦਾ ਇੱਧਰੇ ਇੱਧਰੇ ਚੱਲਦਾ ਤੂੰ, ਹੈਂ?
ਹਾਂ ਵੀਰੇ, ਯੂਪੀ, ਬਿਹਾਰ, ਝਾਰਖੰਡ, ਛੱਤੀਸਗੜ੍ਹ।
ਯੂਪੀ, ਬਿਹਾਰ, ਬੰਗਾਲ, ਤੇ ਆਪ ਤਿਆਰ ਕਰਵਾਈ ਵੀ ਐ ਨੇ ਪਿਕਅਪ ਦੀ।
ਇਹ ਵੀ ਹੁਣ ਨਵੀਂ ਆਈ ਹੈ ਬਾਈ।
ਅੱਛਾ।
ਇਹ ਪਿਕਅਪ ਦੀ ਉਹ ਲੱਗ ਗਈ ਹੁਣ। ਹਾਂ। ਪਹਿਲਾਂ ਚੱਲੀ ਇੱਧਰ ਹੀ ਆ ਲਖਨਊ ਵਾਲੀ ਸਾਈਡ ਜ਼ਿਆਦਾ।
ਅੱਛਾ।
ਹੁਣ ਆਪਣੇ ਮੋਹਾਲੀ 'ਚ ਇਹ ਤੀਜੀ ਚੌਥੀ ਗੱਡੀ ਹੈ।
ਠੀਕ ਆ। ਤੇ ਹੁਣ ਬਾਈ ਚਾਹ ਪਾਣੀ ਪੀਂਦੇ ਆ ਆਪਾਂ। ਅੱਛਾ, ਗੱਭੇ ਪਾਰਟੀਸ਼ਨ ਆ ਉਹ ਪਹਿਲਾਂ ਹੀ ਹਨਾ, ਜਿਵੇਂ ਆਉਂਦਾ ਪੁਰਾਣੀ ਉਹ 'ਚ ਪਿਕਅਪ 'ਚ ਏਸੀ ਆ?
ਏਸੀ ਕੈਬਨ, ਕੈਬਨ ਏਸੀ ਅਲੱਗ ਹੈ, ਪਿੱਛੇ ਵਾਲਾ ਅਲੱਗ ਹੈ, ਫਰਿੱਜ ਦਾ ਅਲੱਗ ਹੈ।
ਫਰਿੱਜ ਵੀ ਹੈਗਾ ਵਿੱਚ?
ਫਰਿੱਜ ਦਾ ਵਿੱਚ ਪਿਆ।
ਅੱਛਾ। ਨਾ ਤੁਹਾਨੂੰ ਐਂਬੂਲੈਂਸ ਦਿਖਾਉਂਦੇ ਆ ਅੰਦਰ ਦੇ।
ਹਾਂ, ਇਹ
ਹੈਗੀ ਤਾਂ ਥੋੜੀ ਜਿਹੀ ਗੰਦੀ ਹੋਈ ਵੀ ਆ।
ਨਾ ਨਾ, ਗੰਦੀ ਗੁੰਦੀ ਨੂੰ ਕੋਈ ਉਹ ਨਹੀਂ। ਅੱਛਾ ਅੱਛਾ, ਇਹਦੇ ਚ ਪਾ ਕੇ ਲੈ ਕੇ ਜਾਂਦੇ ਆ ਤੁਸੀਂ ਬੰਦੇ?
ਇਹਦਾ ਇੱਕ ਹੁੰਦਾ ਸੀ।
ਹਾਂ।
ਆਹ ਉੱਪਰ ਬੰਦਿਆਂ ਵਾਸਤੇ ਸੀ।
ਅੱਛਾ।
ਸਾਹਮਣੇ। ਤੇ ਉਹ ਫਰਿੱਜ ਦਾ ਉਹ ਸਾਹਮਣੇ ਬਲੋਰ ਹੈ।
ਹਾਂ, ਉਹ ਸਾਹਮਣੇ ਫਰਿੱਜ ਦਾ ਲੱਗਿਆ ਹੋਇਆ ਬਾਈ ਇਹਦਾ।
ਸਿੱਧੀ ਫਲੈਟ ਜਾਂਦੀ ਹੈ ਤੇ
ਸਿੱਧੀ ਨਰਕ ਉਹਦੀ, ਨਰਕਾਂ ਦੀ ਆ, ਸਵਰਗਾਂ ਦੀ, ਉਹ ਤਾਂ ਬੰਦੇ ਦੇ ਕਰਮਾਂ ਦੇ ਉੱਪਰ ਆ ਵੀ ਕਿਹੜੀ ਫਲੈਟ ਜਾਂਦੀ ਹੈ।
ਹਮੇ ਰਾਹ ਮਾ ਛੱਡ ਆਂਦੇ, ਬਾਕੀ ਤਾਂ ਉੱਪਰ।
ਹਾਂ, ਬਾਕੀ ਤਾਂ ਉੱਪਰ ਵਾਲੇ ਦੇ ਉੱਪਰ ਆ। ਤੇ ਇੱਧਰ ਤੇ ਹਾਂ, ਇਹਦਾ ਏਅਰਪੋਰਟ ਪਾ ਤੇ ਮੁੜ ਕੇ ਆਨੇ ਆ ਬਸ।
ਮੁੜ ਜਾਂਦੇ।
ਤੇ ਟੋਲ ਟੈਕਸ ਤਾਂ ਨਹੀਂ ਲੱਗਦਾ ਹੋਣਾ ਤੇਰਾ?
ਜੇ ਟਪਾਣਾ ਟਪਾ ਦੇਣਾ ਦੋ ਤਿੰਨ ਟੋਲ। ਮੂਹਰੇ ਲਾ ਲਿਓ, ਪਿੱਛੇ ਮਾਰ ਦੇਣਾ, ਗੱਡੀ ਲਾ ਲਈ।
ਨਾ ਨਾ। ਤੇ ਨਾ ਵੀ ਮਿੱਤਰੋ, ਅੰਦਰ ਦੇ ਕੈਬਨ ਆ ਜਾਂ ਪਾਣੀ ਵਾਲੀ ਬੋਤਲ ਵਿੱਚੇ ਰੱਖੀ ਵੀ ਆ।
ਵਿੱਚੇ ਆ।
ਇੱਧਰ ਤੇ ਤਾਂ ਕੁਛ ਪਤਾ ਹੀ ਨਹੀਂ ਲੱਗਦਾ ਹਨਾ ਪਿੱਛੇ ਦੇ। ਲੈ ਬਾਈ, ਚੱਲ ਹੁਣ ਚਾਹ ਪੀਨੇ ਆ ਆਪਾਂ। ਲੜਨੇ ਵਾਲੀ ਚੀਜ਼ ਤਾਂ ਤੂੰ ਖਾ ਰਿਹਾ ਹੈਂ?
ਕਾਹਦੀ?
ਜਿਹੜੀ ਲੜਦੀ ਹੁੰਦੀ ਹੈ।
ਸਾਨੂੰ ਹੀ ਲੜਦੀ।
ਇੱਧਰ ਵੀ, ਇੱਧਰ ਦਿਖਾਈ ਬਾਈ।
ਮੇਰੀ ਗੱਲ ਸੁਣ।
ਨਹੀਂ, ਕਿਆ ਖਾ ਰਿਹਾ? ਹਾਂ।
ਜਿਹਨੂੰ ਲੜਦੀ ਹੋਏ ਲੜੀ ਜਾਏ, ਸਾਨੂੰ ਥੋੜਾ ਲੜਦੀ।
ਆ ਕਰਦੇ ਤਾਰ ਰਿਹਾ ਤੂੰ ਬੇਸਣ ਜਾ।
ਮੈਂ ਹੋਰ ਕੋੜੀ ਕਰ ਰਿਹਾ।
ਉਹ ਫੋਨ ਆ ਗਿਆ ਅਮਰਿੰਦਰ ਦਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 1:30 ਨਾ, 2 ਵੱਜਣੇ ਵਾਲੇ ਆ, 15 ਮਿੰਟ ਰਹਿ ਗਏ। ਤੇ ਇਸ ਟਾਈਮ ਆਪਾਂ ਤਤਾਵੀ ਪਾਰ ਕਰਿਆ ਸ਼ਾਮਲੀ ਤੋਂ ਪਿੱਛੇ ਮੁਜ਼ੱਫਰਨਗਰ ਪਾਰ ਕਰਕੇ। ਤੇ ਆਪਣੀ ਗੱਡੀ ਰੇਸ ਛੱਡੀ ਜਾ ਰਹੀ ਹੈ। ਤੇ ਹੁਣ ਤੁਹਾਨੂੰ ਮੈਂ ਸਾਰੀ ਗੱਲ ਸਮਝਾਨਾ ਵੀ ਗੱਲ ਹੋਈ ਕੀ ਆ, ਹਨਾ। ਗੱਲ ਹੋਈ ਇਦਾਂ ਬਈ ਜਾਂਦੇ ਵੀ ਨਾ ਇੰਨਾ ਸ਼ੁਕਰ ਮੰਡੀ ਟਾਈਮ ਤੇ ਕਰਾ ਤੀ। ਜਾਂਦੇ ਹੋਏ ਰੇਸ ਵਿੱਚ ਨੂੰ ਛੱਡ ਦਿਆ ਕਰੀਦੀ, ਮਤਲਬ ਹਲਕਾ ਜਿਹਾ ਝਟਕਾ ਜਿਹਾ ਵੱਜਦਾ ਹੁੰਦਾ ਤਾ ਵੀ ਜਿਵੇਂ ਐਦਾਂ ਕਰਕੇ, ਹਨਾ। ਇਹ ਹਾਂ, ਹੁਣ ਦੇਖੋ ਆ ਜਿਵੇਂ ਆ ਪੁਲ ਆ ਨਾ, ਪੁਲ ਤੇ ਤਾਂ ਜਮਾਂ ਹੀ ਰਹਿ ਗਈ। ਤੇ ਏਜੰਸੀ ਵਾਲਿਆਂ ਨੂੰ ਕਹਿੰਦੇ ਆ ਵੀ ਸਰਵਿਸ ਕਰੋ, ਹਨਾ, ਵੀ ਅਸੀਂ AMC ਲੱਤੀ ਵੀ ਹੈ ਗੱਡੀ ਦੀ। ਉਹ ਕਹਿੰਦੇ ਜੀ ਜਦ ਤੱਕ ਸਰਵਿਸ ਦਾ ਟਾਈਮ ਨਹੀਂ ਹੁੰਦਾ, ਜਦ ਤੱਕ ਨਹੀਂ ਅਸੀਂ ਸਰਵਿਸ ਕਰਦੇ। ਹੁਣ ਪਹਿਲੀ ਸਰਵਿਸ 40,000 ਤੇ ਜਾਂ 1 ਸਾਲ ਦੇ ਵਿੱਚ, ਦੂਜੀ ਸਰਵਿਸ 2 ਸਾਲ ਤੇ 1,40,000 ਚੱਲੀ ਵੀ ਹੋਣੀ ਚਾਹੀਦੀ ਗੱਡੀ। ਹੁਣ ਤੁਸੀਂ ਆਪ ਹਿਸਾਬ ਲਾਓ। ਔਰ ਜੇ ਆਹੀ ਆਪਾਂ ਪੈਸੇ ਦੇ ਕੇ ਕਰਾਣੀ ਹੁੰਦੀ ਸਰਵਿਸ, ਫੇਰ ਇਹਨਾਂ ਨੇ ਕਹਿਣਾ ਤਾਂ 40-40 ਹਜ਼ਾਰ ਬਾਅਦ ਕਰ ਲਓ। ਹੁਣ 1 ਲੱਖ ਦੀ ਸਮਝ, 1 ਲੱਖ ਕਿਲੋਮੀਟਰ ਚੱਲਣੇ ਤੋਂ ਬਾਅਦ ਸਰਵਿਸ ਹੋ ਰਹੀ ਹੈ ਗੱਡੀ, ਹੋਊਗੀ। ਠੀਕ ਹੈ ਨਾ? ਐ ਜੇ ਇਹਨਾਂ ਦੇ, ਮੈਂ ਕਿਹਾ ਵੀ ਮੈਂ ਉਹਨੂੰ ਪੁੱਛਿਆ ਟਾਟਾ ਵਾਲਿਆਂ ਨੂੰ। ਤੇ ਇੱਕ ਗੱਲ ਹੋਰ, ਜੇ ਤਾਂ ਇਹਨਾਂ ਨੂੰ ਉਹ ਕਹਿ ਦਿੰਦੇ ਆ ਵੀ ਭਾਈ ਸਾਡੀ ਗੱਡੀ 'ਚ AMC 'ਚ ਨਹੀਂ ਹੈਗੀ, ਫੇਰ ਤਾਂ ਸਮਾਨ ਹੈਗਾ ਇਹਨਾਂ ਕੋਲ, ਹੈਂ। ਜੇ ਇਹਨਾਂ ਨੂੰ ਪਹਿਲਾਂ ਦੱਸ ਦਿਓ ਨਾ ਵੀ ਸਾਡੀ ਗੱਡੀ AMC 'ਚ ਹੈ, ਫਿਰ ਕਹਿ ਦੇਣਗੇ ਸਾਡੇ ਕੋਲ ਤਾਂ ਜੀ ਸਮਾਨ ਹੀ ਨਹੀਂ ਹੈਗਾ ਇਹਦਾ, ਫਿਲਟਰ ਹੀ ਨਹੀਂ ਹੈਗੇ। ਵੀ ਤੁਸੀਂ ਫਿਰ ਭੈਣ ਹੋਰ ਲੱਗੇ ਤੇ ਸੁਣਨ ਮੇਰੇ ਤੇ, ਗੱਡੀ ਕਾਹਤੇ ਉਹ ਕਰ ਦੇਣਾ, ਜਾਂ ਤਾਂ 55,000 ਸਾਡਾ ਵਾਪਸ ਕਰੋ। ਕੋਈ ਨਹੀਂ, ਉਹਦੇ ਨਾਲ ਜਾ ਕੇ ਕਰਦਾ ਮੈਂ ਗੱਲ ਮੋੜੇ ਵਾਲੇ ਨਾਲ। ਹੁਣ ਦੇਖੋ ਚੰਗੀ ਭਲੀ ਚੱਲ ਰਹੀ ਹੈ 60 ਪਰ, ਪੁਲ ਆ ਜਾਊਗਾ, 20 ਪਰੇ ਰਹਿ ਜਾਂਦੀ ਹੈ ਚੜ੍ਹਾਈ ਪਰ, ਜਮਾਂ ਹੀ 20 ਤੇ ਆ ਜਾਂਦੀ ਹੈ, ਬੰਦ ਹੋ ਜਾਂਦੀ ਹੈ। ਮੰਨ ਲਾ ਜੇ ਹੋਟਲ ਡੂੰਘੇ 'ਚ ਹੈ ਨਾ, ਔਰ ਗੱਡੀ ਡੂੰਘੇ 'ਚ ਉਤਾਰਨੀ ਪੈ ਜਾਵੇ, ਬੰਦ ਹੋਏ ਤੇ ਬਿਨਾਂ ਨਹੀਂ ਗੱਡੀ ਚੜ੍ਹਦੀ ਉੱਪਰ। ਤੇ ਹੁਣ ਬਾਕੀ ਇੱਕ ਵਾਰੀ ਸ਼ਾਮ ਲਈ ਮਿਸਤਰੀ ਹੈਗਾ ਗੁਰਿੰਦਰ ਬਾਈ ਕਹਿੰਦਾ, ਗੁਰਿੰਦਰ ਬਾਈ ਨੇ ਕਰਵਾਉਣਾ ਉਹ ਸਾਫ਼ ਆਪਣਾ ਰੇਡੀਏਟਰ, ਤੇ ਆਪਾਂ ਉੱਥੇ ਲੈਪਟਾਪ ਲਵਾ ਕੇ ਦੇਖ ਲਾਂਗੇ ਇਹਨੂੰ।
ਕੱਢਿਆ ਸਰਹੰਦ, ਸਾਰਾ ਖਾਲੀ ਕੀਤਾ।
ਲਓ ਬਈ।
ਹਾਂ, ਮਤਲਬ ਉੱਥੇ
ਪਹੁੰਚ ਗਏ। ਆਹ ਦੇਖੋ ਇੱਧਰ ਫੌਜੀ ਜਾਂਦੇ। ਐ ਜੋ ਤੋਪਾਂ ਹੀ ਜਾ ਰਹੀਆਂ, ਬੜੁੰਮ ਬੜੁੰਮ ਚੱਲਦਾ ਕੰਮ। ਆਹ ਦੇਖ, ਤੋਪਾਂ ਹੀ ਤੋਪਾਂ ਬਾਈ, ਇੱਕ ਅੱਧੀ ਲੈ ਚੱਲਦੇ ਆਪਾਂ, ਜਾ ਕੇ ਪਿੰਡ ਚੱਕ ਦਾਂਗੇ। ਓ ਆ ਜਾਓ। ਤੈਂ ਦੌੜ ਤਾਂ ਤੰਨੇ ਵੀ ਲਗਾਈ ਦੀ ਹੈ ਨਾ। ਹਾਂ, ਤਾਂ ਹੀ ਦੇਖ ਰਿਹਾ ਫੌਜੀਆਂ ਕੰਨੀ। ਇਹਨਾਂ ਨੂੰ ਕਹੇ ਇੱਕ ਤੋਪ ਦੇ ਦਿਓ, ਕਹਦੇ।
ਇਹ ਬਾਈ, ਇਹ ਆ ਸਾਡਾ ਚੌਧਰੀ ਸਾਹਿਬ ਆ। ਚੌਧਰੀ ਮੇਰੇ ਕੋਲ ਦੇਖ ਲਾ ਜਿੱਦਾਂ ਆਉਂਦਾ, ਜਿੱਦਾਂ ਹਾਲੇ ਮੇਰਾ ਚੈਨਲ ਮੋਨੋਟਾਈਜ਼ ਵੀ ਨਹੀਂ ਹੋਇਆ ਸੀਗਾ, ਉਸ ਟਾਈਮ ਦਾ ਆਉਂਦਾ ਹਨਾ ਚੌਧਰੀ?
ਬਾਬਾ ਜੀ ਲੋਕ ਬੰਨੇ ਹੋਏ ਇਤਨਾ ਲੈ ਕੇ ਤੇਰੀ
ਹਨਾ? ਜਿੱਦਾਂ ਦੇਖ ਲੈ ਕਿੰਨੇ ਉਹ ਸਾਲ ਹੋ ਗਏ। ਹਾਂ, ਉਰੇ ਬੈਠੂਗੇ। ਉਹ ਬਹਿ ਗਿਆ ਫੋਰਮੈਨ ਸਾਡਾ। ਚਿਹਰੇ ਤੇ ਲਾਲੀਆਂ ਹੀ ਮਾਰਦੀਆਂ ਚੋਬਰ ਦੇ। ਭੈਣ ਚੋ ਨਜ਼ਰ ਵੀ ਨਾ ਲਾ ਜੇ ਸਾਡੀ, ਆਪਸ 'ਚ ਹੀ ਨਜ਼ਰਾਂ ਲੱਗਦੀਆਂ ਰਹਿੰਦੀਆਂ ਇੱਕ ਦੂਜੇ ਦੀਆਂ। ਲਓ ਜੀ ਮਿੱਤਰੋ, ਲੈਪਟਾਪ ਵਾਲਾ ਬਾਈ ਬੁਲਾ ਲਿਆ ਸੀ। ਤੇ ਹੁਣ ਰਾਤ ਨਾ ਸਾਡੀ ਗੱਡੀ ਬੰਦ ਹੋ ਗਈ ਬਿਜਨੌਰ ਵਾਲੇ ਏਰੀਏ 'ਚ। ਗੁਰਿੰਦਰ ਬਾਈ ਨੇ ਕਿਹਾ ਸਾਨੂੰ, ਕਹਿੰਦਾ ਵੀ ਬਿਜਨੌਰ ਦੇ ਏਰੀਏ 'ਚ ਚੀਤੇ ਆ ਜਾਂਦੇ ਆ, ਕਹਿੰਦਾ ਉੱਥੇ ਉਤਰਿਓ ਨਾ ਥੱਲੇ। ਬਸ ਮੈਂ ਨਾ ਕਿਹਾ, ਮੈਂ ਕਿਹਾ ਟਾਰਚ ਲੈ ਕੇ ਖੜੇ ਰਹੋ, ਖੇਤਾਂ 'ਚ ਦੇਖੀ ਜਾਓ। ਮੈਂ ਕਿਹਾ ਜਿੱਧਰ ਤੇ ਆਉਂਦਾ ਦਿਖਿਆ, ਮੈਂ ਕਿਹਾ ਦੱਸ ਦਿਓ, ਭੱਜ ਕੇ ਗੱਡੀ 'ਚ ਚੜ੍ਹ ਜਾਂਗੇ।
भागण का मौका थोड़ा दे।
ਹਾਂ। ਲੈ ਵੀ ਹੁਣ ਲੈਪਟਾਪ ਲਾ ਕੇ ਦੇਖਦੇ ਆ ਕਿਆ ਗੱਲਬਾਤ ਸਿਰੇ ਲੱਗਦੀ ਹੈ। ਆ ਚੌਧਰੀ, ਕੈਸਨ ਬਾ?
अच्छा बा। कितनी करनी?
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਤੇ ਗੁੱਡ ਈਵਨਿੰਗ। ਤੇ ਟਾਈਮ ਹੋ ਗਿਆ 4 ਵੱਜ ਕੇ 54 ਮਿੰਟ। ਇਸ ਟਾਈਮ ਅਸੀਂ ਹੈਗੇ ਹਰੀਨਗਰ ਬਾਰਡਰ ਤੋਂ ਪਿੱਛੇ। ਤੇ ਅੱਜ ਦੇਖਦੇ ਆ ਕਿਆ ਬਣਦਾ। ਅੱਜ ਸਾਡੇ ਕੋਲ ਜੀਰੀ ਆ। ਇਹ ਆ ਤਾਂ ਮੋੜ ਕੇ ਪਿੱਛੇ ਹੀ ਲਵਾਣਗੇ, ਇਹ ਆ ਕਹਿਣਗੇ ਭਾਈ ਲੈ ਜਾਓ। ਚਲੋ ਦੇਖਦੇ ਆ। ਪਰ ਬਾਕੀ ਉਹ ਜਿਹੜੇ ਲੱਕੜ ਦੀ ਪਰਚੀ ਕੱਟਦੇ ਆ ਨਾ ਬਾਈ, ਉਹਨਾਂ ਕੋਲ ਨਾ ਗੱਡੀ ਰੋਕਿਆ ਕਰੋ, ਚਾਹੇ ਤੁਹਾਡੇ ਕੋਲ ਲੋਹਾ, ਸਿਰਫ ਲੱਕੜ ਦੀ ਪਰਚੀ ਕਟਵਾਇਆ ਕਰੋ ਉਹਨਾਂ ਕੋਲ। ਇਹ ਉਹਨੂੰ ਆਪਾਂ ਕਹਿੰਦੇ ਨਹੀਂ ਹੈਗੇ ਵੀ ਹਾਂ ਉੱਥੋਂ ਭਜਾਓ ਗੱਡੀ, ਠੀਕ ਆ। ਜਿਹੜੀ ਲੱਕੜ ਦੀ ਪਰਚੀ ਆ ਉਹ ਕਟਵਾ ਲਿਆ ਕਰੋ, ਹੋਰ ਕੋਈ ਪਰਚੀ ਨਹੀਂ ਹੈਗੀ ਉਹ। ਇਹ ਸਕ੍ਰੈਪ ਵਾਲੇ ਵੀ ਉਹ ਕਰੀ ਜਾਂਦੇ ਵਿੱਚ। ਅੱਜ ਤਰੀਕ ਕਿੰਨੀ ਹੋ ਗਈ ਆ ਨੀ? 29 ਤਰੀਕ ਆ ਬਾਈ ਅੱਜ, ਠੀਕ ਆ। ਤੇ ਵੈਸੇ ਤਾਂ ਆਪਾਂ ਦੋਏ ਗੱਡੀਆਂ ਦੇ ਤਰਪਾਲਾਂ ਪਾਈ ਵੀ ਆ। ਹੁਣ ਦੇਖਦੇ ਆ ਜਾ ਕੇ ਕਿਆ ਬਣਦਾ। ਲੈ ਮਿੱਤਰੋ, ਯੂਪੀ 'ਚੋਂ ਤਾਂ ਲੰਘਿਆ ਏ, ਇੱਥੇ ਦੇਖਦੇ ਆ ਕਿਆ ਬਣਦਾ ਹੁਣ। ਨਾ ਵੇ, ਹੁਣ ਨਹੀਂ ਰੋਕਦੇ ਹੈਗੇ, ਉਹ ਪਹਿਲਾਂ ਹੀ ਰੋਕਦੇ ਸੀਗੇ।
ਸ਼ੁਕਰ ਆ ਮਹਾਰਾਜ ਦਾ, ਲੰਘਿਆ ਏ। ਆਈ ਨਹੀਂ ਤਾਂ ਕੋਈ ਉੱਥੇ। ਹਾਂਜੀ ਮਿੱਤਰੋ, ਟਾਈਮ ਹੋ ਗਿਆ, 9 ਵੱਜਣੇ ਵਾਲੇ ਆ ਤੇ ਵੈਦ ਸਾਹਿਬ ਉੱਧਰ ਤ੍ਰਿਫਲਾ, ਤ੍ਰਿਫਲਾ
ਤ੍ਰਿਫਲਾ।
ਹੈਂ?
ਤ੍ਰਿਫਲਾ,
ਤ੍ਰਿਫਲਾ, ਤ੍ਰਿਫਲਾ ਪੀ ਰਹੇ ਆ। ਤੁਹਾਨੂੰ ਹੁਣ ਨਵੀਂ ਚੀਜ਼ ਦੱਸਦੇ ਆ। ਪਹਿਲਾਂ ਤਾਂ ਤੁਹਾਨੂੰ ਚੂਰਨ ਦੱਸਿਆ ਸੀਗਾ, ਹੈਂ, ਉਹ ਚੂਰਨ ਤੋਂ ਵੀ ਬਾਈ ਕਈ ਗੁਣਾ ਜ਼ਿਆਦਾ ਉਹ ਆ ਲਾਭਕਾਰੀ। ਤੇ ਇਹ ਲੈ ਕੇ ਆਇਆ ਬਾਈ ਉੱਥੋਂ, ਹੈਂ?
ਬੋਲਿਆਂ ਦੀ ਹੱਟੀ ਤੇ।
ਬੌਲਿਆਂ ਦੀ ਹੱਟੀ ਤੋਂ। ਤੇ ਬੌਲਿਆਂ ਦੀ ਹੱਟੀ ਕਿੱਥੇ ਆ? ਬੌਲਿਆਂ ਦੀ ਹੱਟੀ ਆ ਬਸੀ ਪਠਾਣਾ। ਬਸੀ ਪਠਾਣਾ ਕਿੱਥੇ ਆ? ਜਿਹੜੇ ਮਤਲਬ ਬਾਹਰ ਇੱਧਰ ਮਾਝੇ ਮੂਝੇ ਵਾਲੇ ਆ, ਉਹਨਾਂ ਨੂੰ ਤਾਂ ਨਹੀਂ ਪਤਾ ਹੋਣਾ ਵੀ ਬਸੀ ਪਠਾਣਾ ਕਿੱਥੇ ਆ।
ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੋਲ।
ਉਹ ਜਦ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਜਾਂਦੇ ਆ, ਗੁਰਦੁਆਰਾ ਸਾਹਿਬ ਲੰਘ ਕੇ, ਫਾਟਕ ਲੰਘ ਕੇ ਪਹਿਲਾਂ ਹੀ ਸ਼ਹਿਰ ਆਂਦਾ ਬਸੀ ਪਠਾਣਾ, ਹਨਾ? ਉੱਥੇ ਬਈ ਪਠਾਣ ਰਹਿੰਦੇ ਸੀਗੇ, ਤਾਂ ਕਰਕੇ ਨਾਮ ਉਹਦਾ ਬਸੀ ਪਠਾਣਾ। ਉੱਥੋਂ ਬੋਲਿਆਂ ਦੀ ਹੱਟੀ ਆ। ਉੱਥੋਂ ਜਿਹੜੇ ਕਈ ਭਰਾ ਪੁੱਛਦੇ ਸੀਗੇ ਵੀ ਤੂੰ ਉਹ ਕੇਸ ਨਿਕਾਰ ਸਾਬਣ ਕਿੱਥੋਂ ਲੈ ਕੇ ਆਇਆ। ਮੇਰੀ ਫੋਟੋ ਠੀਕ ਆ ਰਹੀ ਆ, ਦੇਖੀਂ। ਹੈਂ?
ਉਹ ਕਹਿੰਦਾ ਵੀ ਤ੍ਰਿਫਲਾ ਕੋਈ ਫਲ ਨਹੀਂ ਹੈਗਾ।
ਹਾਂ।
ਇਹ ਪੰਜ ਚਾਰ ਚੀਜ਼ਾਂ, ਹਾਂ, ਮਿਲ ਕੇ ਤ੍ਰਿਫਲਾ, ਐਂ ਕਹਿੰਦਾ ਉਹ।
ਉਹ ਅੱਗੇ ਅੱਗੇ ਉਹ ਅੱਧੇ ਅੱਧੇ ਲੱਤੇ ਵੇ ਆ ਨਾਮ ਉਹਨਾਂ ਦੇ।
ਔਲੇ। ਕਈ ਚੀਜ਼ਾਂ ਦੇ ਨਾ
ਆਵਲੇ ਦਾ ਔਲਾ ਲੱਤਾ ਵਾ, ਤ੍ਰਿਫਲਾ, ਹਨਾ?
ਕਈ ਚੀਜ਼ਾਂ ਦੇ ਉਹਨਾਂ ਸਾਨੂੰ ਉਦਣ ਦੱਸਿਆ।
ਹਾਂ।
ਕਹਿੰਦਾ ਵੀ ਜੇ ਤੁਸੀਂ ਕੋਈ ਐਂ ਸੁਣਦੇ ਹੋ ਵੀ ਆਹ ਫਲਾਣੀ, ਕਹਿੰਦਾ ਉਹ ਐਂ ਚੀਜ਼ਾਂ ਮਿਲਾ ਕੇ ਪੰਜ ਚਾਰ ਫੇਰ ਨਾਂ ਬਣਦਾ।
ਉਹ ਜਿਹੜੀ ਪੰਜ ਚੀਜ਼ਾਂ ਮਿਲਾ ਕੇ ਹੁੰਦੀ ਆ, ਉਹਨੂੰ ਕਹਿ ਦਿੰਦੇ ਆ ਉਹ ਯਾਰ, ਇਹਨਾਂ ਨੂੰ ਯਾਰ ਪੰਚਵਟੀ ਨਾ।
ਉਦਣ ਜਿਹੜਾ ਨੂੰ ਉਹ ਲਿਆ ਤਾ ਚੂਰਨ ਜਿਹਾ, ਉਹ ਵੀ ਕਹਿੰਦਾ ਕਾਲੀ ਮਿਰਚ ਫਲਾਣਾ, ਇਹ ਉਹ, ਇਹ ਬਣ ਗਿਆ ਫਲਾਣਾ।
ਹਾਂ। ਤੇ ਬਾਈ ਇੱਧਰ ਨੂੰ ਆ, ਚੱਕ ਕੇ ਦਿਖਾ ਦੇ ਇੱਕ ਵਾਰੀ ਆ ਤ੍ਰਿਫਲਾ।
ਕੈਨੇਡਾ ਵਾਲੇ ਦੀ ਹਰਬਲ ਹੈ।
ਇਹ ਬਈ ਹਰਬਲ ਕੈਨੇਡਾ, ਠੀਕ ਆ।
ਵਧੀਆ ਚੀਜ਼ ਹੈ।
ਵਧੀਆ ਚੀਜ਼ ਆ। ਜਿਹੜੇ ਜਿਹੜੇ ਬੰਦਿਆਂ ਨੂੰ ਕਬਜ਼ ਕੁਬਜ਼ ਰਹਿੰਦੀ ਆ, ਹਨਾ,
ਬਹੁਤ ਕੁਛ ਇਹ ਚ।
ਸਭ ਓਕੇ ਰਿਪੋਰਟ।
ਕਬਜ਼ ਹੋ ਗਈ, ਸਿਰ ਦਰਦ ਪੁਰਾਣਾ।
ਲਿਖਿਆ ਹੋਇਆ।
ਹਾਂ, ਪੋਜ਼ ਕਰਕੇ ਪੜ੍ਹ ਲਿਓ ਬਾਈ।
ਢਿੱਡ ਦਾ ਦਰਦ ਹੋਵੇ, ਇਹ ਉਹ।
ਅਰੇ ਇੱਕ ਹੋਰ ਗੱਲ ਸਾਨੂੰ
ਨਾਮ ਹੈ।
ਵੀ ਬਹੁਤ ਇਹਦੇ ਵਿੱਚ ਜਿਹੜੀ ਮੈਂ ਤਾਂ ਮੈਨੂੰ ਤਾਂ 5-7 ਦਿਨ ਹੋ ਗਏ।
ਚਲਾਨ ਚਲੂਨ ਤਾਂ ਨਹੀਂ ਕਰਕੇ?
ਕੌਣ? ਉਹ ਨਹੀਂ, ਉਹ ਇਹਨਾਂ ਨੇ ਤਾਂ ਰਕਵਾਇਆ ਹੋਇਆ।
ਇਹ ਬਾਈ।
ਜਾਣੀ ਮੈਨੂੰ ਤਾਂ ਹੁਣ ਹੋ ਗਏ 5-7 ਦਿਨ, ਇਹਨੂੰ 10 ਦਿਨ ਵਰਤਦੇ ਨੂੰ।
ਹਾਂ।
ਜਮਾਂ ਕੰਮ ਲੋਟ।
ਮੈਂ ਵੀ ਦੇਖਿਆ ਪੀ ਕੇ ਕੱਲ੍ਹ।
ਔਰ ਭੁੱਖ ਲਾਉਂਦਾ।
ਜਮਾਂ ਓਕੇ ਕੰਮ।
ਭੁੱਖ ਵੀ ਲਾਉਂਦਾ।
ਹਾਂ।
ਵਧੀਆ ਚੀਜ਼ ਹੈ, ਘੱਟੋ ਘੱਟ ਇਹ ਕਹਿੰਦੇ ਵੀ 40 ਦਿਨ ਪੀਣਾ ਪੈਂਦਾ।
ਹਾਂ।
ਵੀ ਮੁੜ ਕੇ ਤੁਹਾਨੂੰ ਫਿਰ ਲੋੜ ਵੀ ਨਹੀਂ ਹੈਗੀ ਇਹਦੀ।
ਬਈ ਐ ਨਹੀਂ ਹੈ।
ਲੀਵਰ ਲੂਵਰ ਤੱਕ ਐਨ ਸਫਾਈ ਸਾਰਾ ਕੁਝ ਮੈਂ ਕਹਿੰਦਾ।
ਨਾ ਹੁਣ ਮੈਂ ਲੈ ਆਣਾ ਜਾ ਕੇ ਅੰਬਾਲੇ, ਸਾਡੇ ਸਭ ਤੋਂ ਮਸ਼ਹੂਰ ਰੋਟੀ ਆ ਧਾਰੀ ਸ਼ਾਹ, ਜਿਵੇਂ ਉਹ
ਨਾਲੇ ਤਾਂ ਉਹ ਵਿਚਾਰੇ ਬੋਲੇ ਹੀ ਆ ਉਹ।
ਹੈਂ?
ਬੋਲੇ ਉੱਥੇ ਬਸ।
ਹਾਂ, ਜਿਵੇਂ ਬੋਲੇ ਆ ਨਾ, ਉਹ ਬੋਲਿਆਂ ਦੇ ਵੀ ਬਾਈ ਉੱਥੇ ਤਾਂ ਰੱਖੀ ਵੀ ਆ ਉਹਨਾਂ ਨੇ, ਕੁੜੀਆਂ ਲਾਈਨ 'ਚ ਖੜੀਆਂ ਤੇ ਜਿਹੜੀ ਦਵਾਈ ਮਤਲਬ ਦੇਸੀ ਮਤਲਬ ਕਿਤੇ ਤੇ ਵੀ ਨਹੀਂ ਮਿਲਦੀ ਨਾ, ਉੱਥੇ ਤੋਂ ਮਿਲ ਜਾਂਦੀ ਆ। ਕੈਂਟ ਧਾਰੀ ਸ਼ਾਹ।
ਮੈਂ ਤਾਂ ਉਦਣ ਉਹਨੇ ਕਿਆ ਕਿਹਾ ਤਾ, ਕਹਿੰਦੀ ਚੜੇਲ ਦਾਣਾ।
ਹਾਂ।
ਚੜੇਲ ਦਾਣਾ ਸੁਣਿਆ ਕਦੇ?
ਨਾ।
ਚੜੇਲ ਦਾਣਾ।
ਉਹ ਵੀ ਪਿਆ ਉਹਨਾਂ ਕੋਲ।
ਉਹ ਚੜੇਲ ਦਾਣਾ ਕੰਮ ਆਂਦਾ
ਉਹਨਾਂ ਦੇ ਵੀ ਬਾਈ ਬਹੁਤ ਕੁਝ ਮਿਲਦਾ ਉੱਥੇ।
ਹਾਂ।
ਜਿਹੜੇ ਬਸੀ
ਉਹ ਤਾਂ ਤੁਸੀਂ ਦੱਸ ਹੀ ਰਹੇ ਵੀ ਉੱਥੇ
ਬਹੁਤ ਪੁਰਾਣੀ ਦੁਕਾਨ ਹੈ।
ਉਹਨਾਂ ਨੇ ਆਪਣੇ ਮੁੰਡੇ ਨੂੰ ਉਹ ਕਰਾਈ।
ਆ ਭਾਈ ਉਧਰ ਉਹ ਤੱਕ
MA Ayurveda ਦੀ।
ਸਵੇਰੇ ਖਾਧੀ ਜਾਣੀ ਹੈ ਰੋਟੀਆਂ ਵੀ।
ਕਹਿੰਦਾ ਬਾਈ ਆਯੁਰਵੇਦਾ 'ਚ ਇੰਨੇ ਇੰਨੇ ਉਹ ਆ ਨਾ ਵੀ ਗੁਣ ਲੁਕੇ ਵੇ ਆ ਵੀ ਗੱਲ ਛੱਡ ਦੋ।
ਰੋਟੀਆਂ।
ਤੇ ਚਲੋ ਹੁਣ ਆਪਾਂ ਵਲੌਗ the and ਕਰ ਦਈਏ, ਟੁੱਟਾ ਭੱਜਿਆ ਜਿਹੋ ਜਿਹਾ ਬਣਿਆ।
ਇਹਦੇ 'ਚ ਪਾ ਕੇ
ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ। ਜਦ ਤੱਕ
ਸਤਿ ਸ੍ਰੀ ਅਕਾਲ।
ਰੱਬ ਰਾਖਾ।
ਰੱਬ ਰਾਖਾ। ਚੱਕੋ ਖਾਓ ਗੱਚਕ।